ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ 25 ਸਤੰਬਰ 2024 ਨੂੰ ਪਿੰਡ ਅਕਾਲਗੜ੍ਹ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿਹਦਾ ਕਿ ਪਹਿਲਾ ਪ੍ਰਾਈਜ਼ ਹੋਵੇਗਾ 1 ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ 61,000 ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਡੀਫਾਈ ਤਿਆਰ ਕੀਤੇ ਹੋਏ ਫੋਰਡ 3600 ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਕਬੱਡੀ ਇੱਕ ਪਿੰਡ ਓਪਨ, ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਾਏ ਜਾਣਗੇ ਤੇ ਪੂਰੀਆਂ ਚੋਟੀ ਦੀਆਂ ਟੀਮਾਂ ਬਣੀਆਂ ਨੇ। ਤੇ ਦੋਸਤੋ, ਆਪਾਂ ਨੂੰ ਇੱਕ ਟੀਮ ਦੇ ਬਾਰੇ ਜਾਣਕਾਰੀ ਮਿਲੀ ਹੈ ਦਿੜਬਾ ਮੰਡੀ ਦੇ ਬਾਰੇ, ਜਿਹਦੇ 'ਚ ਦਿੜਬਾ ਮੰਡੀ ਦੀ ਟੀਮ ਦੇ ਪਲੇਅਰ ਖੇਡਣਗੇ ਕੁਲਬੀਰ ਜਟਾਣਾ, ਅੰਕਿਤ ਲਾਠ, ਗੁਰਵਿੰਦਰ ਖੂਨਣ, ਮਨ ਸਿੰਘ, ਸੱਤੀ ਦਿੜਬਾ, ਸੱਤੀ ਧਿਆਨਾ। ਤੇ ਦੋਸਤੋ, ਇਹ ਪਲੇਅਰ ਖੇਡਣਗੇ ਇਸ ਟੀਮ ਦੇ ਵਿੱਚ। ਬਾਕੀ ਸੰਦੀਪ ਲੋਧਰ ਵੀ ਇੰਡੀਆ ਜਾਂ ਹੋ ਸਕਦਾ ਉਹ ਵੀ ਖੇਡੇ। ਤੇ ਬਾਕੀ ਹੋਰ ਵੀ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਤੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ। ਤੇ ਜੇਕਰ ਦੋਸਤੋ ਆਪਾਂ ਨੂੰ ਇਸ ਟੂਰਨਾਮੈਂਟ ਬਾਰੇ ਹੋਰ ਜਾਣਕਾਰੀ ਮਿਲਦੀ ਹੈ ਤਾਂ ਉਹ ਵੀ ਆਪਾਂ ਤੁਹਾਨੂੰ ਜਲਦੀ ਵੀਡੀਓ ਪਾ ਕੇ ਦੱਸ ਦੇਵਾਂਗੇ। ਸੋ ਇਹ ਸੀ ਦੋਸਤੋ ਅੱਜ ਦੇ ਕਬੱਡੀ ਕੱਪ ਬਾਰੇ ਜਾਣਕਾਰੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।